सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए। सत श्री अकाल दोस्तों, job alert by Hardeep channel में आपका स्वागत है। आज एक और नई भर्ती के नोटिफिकेशन के साथ हाजिर हुआ हूँ। मेरा वीडियो आपको अच्छा लगे लाइक शेयर कमेंट जरूर करना। जेकर दोस्तों मेरे चैनल पे पहली बार विजिट कर रहे हो तो मेरे चैनल को सब्सक्राइब करना मत भूलना, हर सरकारी नौकरी की जानकारी सबसे पहले पाने के लिए। नोटिफिकेशन बेल को ऑन कर लेना, जब भी नई भर्ती का वीडियो अपलोड करूंगा उसका नोटिफिकेशन सबसे पहले आपको मिल सके। चलो दोस्तों आज का वीडियो स्टार्ट करते हैं। दोस्तों जो आज भर्ती का नोटिफिकेशन लेके आया हूँ बहुत ही अच्छी भर्ती है जी। इसके लिए डायरेक्ट आपका इंटरव्यू से आपका सिलेक्शन हो जाएगा। वीडियो पूरा देखिए, आपको पूरी जानकारी मिलेगी। अधूरा देखोगे तो आपको पूरी जानकारी नहीं मिल पाएगी। ਪੰਜਾਬ ਵਿੱਚ ਲੈਕਚਰਾਰਾਂ ਦੀ ਭਰਤੀ ਜੀ, ਪੋਸਟਾਂ ਨੇ ਜੀ ਫਾਈਨੈਂਸ, ਆਰਟਸ, ਬੋਟਨੀ, ਮੈਥਮੈਟਿਕਸ, ਸਰੀਰਕ ਸਿੱਖਿਆ ਅਤੇ ਅੰਗਰੇਜ਼ੀ। ਇੰਟਰਵਿਊ ਹੋਵੇਗਾ ਜੀ ਤੁਹਾਡਾ ਉਨੱਤੀ ਇੱਕ ਦੋ ਹਜ਼ਾਰ ਉੱਨੀ ਨੂੰ ਸਵੇਰੇ ਦਸ ਵਜੇ ਤੁਹਾਡਾ ਇੰਟਰਵਿਊ ਹੋਊਗਾ ਜੀ। ਹੁਣ ਚੱਲਦੇ ਹਾਂ ਜੀ ਨੋਟੀਫਿਕੇਸ਼ਨ 'ਤੇ। ਦੋਸਤੋ ਜੋ ਅੱਜ ਦਾ ਨੋਟੀਫਿਕੇਸ਼ਨ ਆਇਆ ਸਰਕਾਰੀ ਕਾਲਜ ਹੁਸ਼ਿਆਰਪੁਰ ਵੱਲੋਂ ਨੋਟੀਫਿਕੇਸ਼ਨ ਹੈ ਜੀ। ਇਹ ਬਹੁਤ ਹੀ ਵਧੀਆ ਜੋਬ ਹੈ ਜੀ। ਵਾਕ ਐਂਡ ਇੰਟਰਵਿਊ ਲਈ ਤੁਹਾਨੂੰ ਜਾਣਾ ਪੈਣਾ ਜੀ ਉਨੱਤੀ ਇੱਕ ਦੋ ਹਜ਼ਾਰ ਉੱਨੀ ਨੂੰ ਸਵੇਰੇ ਦਸ ਵਜੇ ਸਰਕਾਰੀ ਕਾਲਜ ਹੁਸ਼ਿਆਰਪੁਰ ਵਿਖੇ, ਸਾਲ ਦੋ ਹਜ਼ਾਰ ਅਠਾਰਾਂ ਉੱਨੀ ਲਈ ਜੀ। ਪੀ ਟੀ ਏ ਫੰਡ ਵਿੱਚੋਂ ਗੈਸਟ ਫੈਸਿਲਿਟੀ ਲੈਕਚਰਰ ਦੀ ਭਰਤੀ। ਸਬਜੈਕਟ ਜੀ ਫਾਈਨ ਆਰਟਸ ਦੀ ਇੱਕ ਪੋਸਟ ਹੈ ਜੀ, ਬੋਟਨੀ ਦੀ ਇੱਕ ਪੋਸਟ ਹੈ ਜੀ, ਮੈਥਮੈਟਿਕਸ ਦੀਆਂ ਦੋ ਪੋਸਟਾਂ ਨੇ ਜੀ, ਸਰੀਰਕ ਸਿੱਖਿਆ ਦੀਆਂ ਦੋ ਪੋਸਟਾਂ ਨੇ ਜੀ, ਅੰਗਰੇਜ਼ੀ ਦੀ ਇੱਕ ਪੋਸਟ ਹੈ ਜੀ। ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਵਿਸ਼ਿਆਂ ਦੇ ਇਨਪੈਨਲਮੈਂਟ ਲਈ ਮਿਤੀ ਉਨੱਤੀ ਇੱਕ ਦੋ ਹਜ਼ਾਰ ਉੱਨੀ ਨੂੰ ਮੰਗਲਵਾਰ ਨੂੰ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਸਵੇਰੇ ਦਸ ਵਜੇ ਵਾਕ ਇੰਟਰਵਿਊ ਕੀਤੀ ਜਾਵੇਗੀ। ਅਸਾਮੀਆਂ ਦੀ ਯੋਗਤਾ ਮਿਹਨਤਾਨਾ ਯੂ ਜੀ ਸੀ ਪੰਜਾਬ ਸਰਕਾਰ ਦੇ ਨਿਯਮਾਂ ਮੁਤਾਬਿਕ ਲਾਗੂ ਹੋਵੇਗਾ। ਉਮੀਦਵਾਰ ਆਪਣੇ ਅਸਲ ਦਸਤਾਵੇਜ਼ ਅਤੇ ਆਪਣੀਆਂ ਅਟੈਸਟਡ ਕੀਤੀਆਂ ਕਾਪੀਆਂ ਨਾਲ ਲੈ ਕੇ ਆਉਣ ਜੀ। ਪ੍ਰਧਾਨ ਪੀ ਟੀ ਏ ਕਮ ਪ੍ਰਿੰਸੀਪਲ, ਸਰਕਾਰੀ ਕਾਲਜ ਹੁਸ਼ਿਆਰਪੁਰ। ਦੋਸਤੋ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਨਾਲ ਤੁਹਾਨੂੰ ਇੱਕ ਪਰਸੈਂਟ ਵੀ ਫਾਇਦਾ ਹੋਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਕਿ ਹੋਰ ਦੋਸਤਾਂ ਦਾ ਭਲਾ ਹੋ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਇੱਕ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ।